ਅੰਮ੍ਰਿਤਧਾਰੀ ਸਿੰਘ, ਗੁਰੂ ਦੇ ਭੈ 'ਚ ਰਹਿਣ ਵਾਲੇ, ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ? ਇਹ ਤੋਂ ਵੱਡਾ ਫੇਲੀਅਰ ਕੋਈ ਨਹੀਂ ਹੋ ਸਕਦਾ ਲਾਅ ਐਂਡ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ, ਇੰਡੋ ਪਾਕ ਬਾਰਡਰ ਤੇ ਹਰਸ਼ਾ ਛੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹੀ ਨਹੀਂ ਦੱਸ ਪਾ ਰਹੀ ਕਿ ਬੰਦਾ ਗਿਆ ਤੇ ਕਿੱਥੇ ਗਿਆ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ, ਠੀਕ ਹੋਣਗੇ, ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ, ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ, ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ। ਉਹ ਭਾਈ, ਪਰਿਵਾਰ ਨੂੰ ਇੰਨਾ ਤਾਂ ਦੱਸ ਦਿਓ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ। ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ, ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ, ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ। ਪਿਛਲੇ ਮਹੀਨੇ ਜੂਨ ਦੇ ਮਹੀਨੇ ਦਾ ਇਹ ਵਾਕਿਆ ਜੀ, ਜੋ ਹਫ਼ਤੇ ਬਾਅਦ 17 ਤਰੀਕ, 17 ਜੂਨ ਨੂੰ ਅਸੀਂ ਪ੍ਰੈਸ ਨਾਲ ਸਾਂਝਾ ਕੀਤਾ ਸੀ। 10 ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ, ਆ ਬੋਰਡ ਲੱਗੇ ਆ, ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ 10 ਤਰੀਕ ਤੋਂ ਲੈ ਕੇ ਅੱਜ 4 ਤਰੀਕ ਹੋ ਗਈ ਆ ਜੀ, 24 ਦਿਨ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਲੂਲੈਸ ਹੈ। ਪਰਿਵਾਰ ਨੂੰ, ਉਹਨਾਂ ਦੀ ਬੇਟੀ ਨੂੰ, ਧਰਮ ਪਤਨੀ ਨੂੰ, ਪਰਿਵਾਰ ਸਾਰੇ ਨੂੰ, ਮਾਤਾ ਜੀ 90 ਸਾਲ ਦੇ ਨੇ, ਅੰਦਰ ਰੋਈ ਤੁਰੀ ਜਾਂਦੇ ਨੇ। ਪਰਿਵਾਰ ਨੂੰ ਹਾਲੇ ਤੱਕ ਪੁਲਿਸ ਕੁਛ ਨਹੀਂ ਦੱਸ ਪਾ ਰਹੀ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ, ਗੁਰੂ ਦੇ ਭੈ 'ਚ ਰਹਿਣ ਵਾਲੇ, ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ? ਔਰ ਮੈਂ ਸਮਝਦਾ ਭਗਵੰਤ ਮਾਨ ਸਰਕਾਰ ਲਈ ਇਹ ਤੋਂ ਵੱਡਾ ਫੇਲੀਅਰ ਕੋਈ ਨਹੀਂ ਹੋ ਸਕਦਾ ਲਾਅ ਐਂਡ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ, ਇੰਡੋ ਪਾਕ ਬਾਰਡਰ ਤੇ ਹਰਸ਼ਾ ਛੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹੀ ਨਹੀਂ ਦੱਸ ਪਾ ਰਹੀ ਕਿ ਬੰਦਾ ਗਿਆ ਤੇ ਕਿੱਥੇ ਗਿਆ। ਮੈਂ ਜਿਹੜੀ ਗੱਲ ਕਰਨ ਲੱਗਿਆ, ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ, ਆ ਜੋੜੇ ਹੱਥ, 3 ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਉਹ ਭਾਈ, ਪਰਿਵਾਰ ਨੂੰ ਇੰਨਾ ਤਾਂ ਦੱਸ ਦਿਓ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ।
ਮਤਲਬ ਕਿਹੜੇ ਹਾਲਾਤਾਂ 'ਚ ਪਰਿਵਾਰ 'ਚ ਨੂੰ ਰੱਖਿਆ। ਪਰਿਵਾਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ, ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ, ਮਜਬੂਰਨ ਮੈਂ ਕਹਿ ਰਿਹਾ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ, ਠੀਕ ਹੋਣਗੇ, ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ, ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ, ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ। ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ ਤੇ ਉਹ ਕਿਹਦੇ ਕੋਲ ਜਾਊ? ਪੁਲਿਸ ਕੋਲ ਜਾਊ, ਸਰਕਾਰ ਕੋਲ ਜਾਊ? ਮਗਰ ਜੇ ਪੁਲਿਸ ਤੇ ਸਰਕਾਰ ਅੱਗਿਓਂ ਜਵਾਬ ਹੀ ਕੋਈ ਨਾ ਦਵੇ, ਮਿੱਟੀ ਦੇ ਬਾਵੇ ਬਣ ਜਾਣ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ। ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ, ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ, ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ। ਇੱਕ NRI ਪਰਿਵਾਰ ਹੈ ਜੀ, ਆ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪ ਦੀ Video, ਇਹਨਾਂ ਦੇ ਬੇਟੇ ਨੇ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ ਬੇਟੇ ਨੇ Video ਚੜਾਈ ਹੈ, ਮੈਂ ਉਹਨੇ ਸ਼ੇਅਰ ਕਰੂੰਗਾ। ਮਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਇੱਕ NRI ਹੈ ਤੇ ਨਾਲ ਉਹਨਾਂ ਦਾ ਸਨ ਇਨ ਲਾਅ ਜਵਾਈ ਸਾਹਿਬ ਪਿਛਲੇ 25 ਦਿਨਾਂ ਦੇ ਆ ਕੇ ਇੱਥੇ ਬੈਠੇ ਆ, ਕੀ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ ਕੋਈ ਜਵਾਬਦੇਹੀ ਹੈ NRI ਪਰਿਵਾਰਾਂ ਪ੍ਰਤੀ? ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬਦੇਹੀ ਹੈ ਨਹੀਂ, ਤੁਸੀਂ ਸਪਸ਼ਟ ਕਰਤਾ। ਤੁਹਾਡੀ ਸਰਕਾਰ ਤਾਂ NRIਆਂ ਨੇ ਬੜੇ ਵੱਡੇ ਪੱਧਰ ਤੇ, ਤੁਸੀਂ ਕਹਿੰਦੇ ਹੋ ਤੁਹਾਨੂੰ NRI ਨੇ ਸਪੋਰਟ ਦਿੱਤੀ, ਤੇ NRI ਦੀ ਸੁਣ ਲਓ ਫਿਰ। ਅਫਸੋਸ ਇਸ ਗੱਲ ਦਾ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਹੈ। ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ, ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆ, ਮੰਤਰੀ ਸਾਹਿਬ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਨੇ, ਵੱਧ ਤੋਂ ਵੱਧ 10 ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ? ਇਸ ਬੇਟੀ ਦਾ ਦਰਦ, ਇਹਦੇ ਘਰਦਿਆਂ ਦਾ ਦਰਦ, ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਦੀ ਮਦਦ ਕਰਨ? ਅੱਜ ਜਦ ਤੁਸੀਂ ਮਦਦ ਨਹੀਂ ਕਰਦੇ, ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲੈਣ ਆਉਂਦੇ, ਤੇ ਫਿਰ ਇੱਥੋਂ ਮਨਸ਼ਾ ਸਾਫ਼ ਹੁੰਦੀ ਆ ਕਿ ਤੁਹਾਡੀ ਇਸ NRI ਪਰਿਵਾਰ ਪ੍ਰਤੀ, 90 ਸਾਲ ਦੀ ਮਾਤਾ ਪ੍ਰਤੀ ਤੁਹਾਡੀ ਸੋਚ ਕੀ ਆ। ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ। ਮੈਂ ਮਜਬੂਰਨ ਕਹਿਣਾ ਚਾਹ ਰਿਹਾ, ਕਿਤੇ ਨਾ ਕਿਤੇ ਉਹ ਗੱਲ ਸੱਚੀ ਹੋ ਰਹੀ ਹੈ ਜਿਹੜੀ ਗੱਲ ਦੀ Video ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਕਿ ਇਸ ਪਰਿਵਾਰ ਦੋ ਹੀ ਇਨਸੀਡੈਂਟ ਦੱਸਦਾ ਮੈਨੂੰ। ਦੇਖੋ, ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਕੇ ਗੱਲ ਕਰਦਾ, ਜੋ ਪਰਿਵਾਰ ਨੇ ਮੈਨੂੰ ਦੱਸੀ। ਇੱਕ ਤਾਂ ਵੋਟਾਂ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਤਕਰਾਰਬਾਜ਼ੀ ਹੋਈ ਆ, ਉਹ ਕੁਲਦੀਪ ਧਾਲੀਵਾਲ ਦੇ ਬੰਦਿਆਂ ਨਾਲ ਹੋਈ ਆ, ਔਰ ਅੱਜ ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦਾ ਪਤਾ ਨਹੀਂ ਲੈਣ ਆਉਂਦਾ। ਫਿਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਤੇ ਤੁਹਾਡਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ। ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ, ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ, ਸੱਚ ਸਾਹਮਣੇ ਆਵੇ, ਹਰੇਕ ਕੋਲ ਅਧਿਕਾਰ ਆ ਪਤਾ ਹੋਣ ਦਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿੱਥੇ ਆ। ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ, ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ।
90 ਸਾਲ ਦੇ।
90 ਸਾਲ ਦੇ ਉਹਨਾਂ ਦੇ ਮਾਤਾ ਜੀ ਨੇ, ਕੀ ਇਹਨਾਂ ਦੇ ਪ੍ਰਤੀ ਜਵਾਬਦੇਹੀ ਨਹੀਂ ਭਗਵੰਤ ਮਾਨ ਸਾਹਿਬ ਦੀ? ਆ ਮਾਤਾ ਜੀ ਇੱਥੇ ਬੈਠੇ ਆ, ਇਹਨਾਂ ਪ੍ਰਤੀ ਕੋਈ ਜਵਾਬਦੇਹੀ ਨਹੀਂ। ਕਿਉਂ ਇਹੋ ਜਿਹੇ ਹਾਲਾਤ ਬਣੇ ਲਾਅ ਐਂਡ ਆਰਡਰ ਦੇ? ਔਰ ਜੇ ਬਾਰਡਰ ਡਿਸਟ੍ਰਿਕਟ 'ਚ ਇਹ ਹਾਲ ਹੈ, ਜਿੱਥੇ ਇੰਡੋ ਪਾਕ ਬਾਰਡਰ ਤੇ, ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣੇ ਪਏ ਆ। ਮੰਤਰੀ ਜਵਾਬਦੇਹ ਹੀ ਨਹੀਂ। ਔਰ ਮੈਂ ਦੋ Video ਜਿਹੜੀਆਂ ਹੋਈਆਂ, ਇੱਕ ਉਹਨੇ ਚੋਣਾਂ ਦੌਰਾਨ ਇਲੀਗਲ ਤਰੀਕੇ ਨਾਲ ਇਲੀਗਲ ਕਣਕ ਜਿਹੜੀ ਵੰਡੀ ਜਾਣ ਡਈ ਸੀ, ਆਮ ਆਦਮੀ ਪਾਰਟੀ ਦੇ ਘਰਾਂ ਚੋਂ, ਕਾਰਕੁਨਾਂ ਚੋਂ ਦੇ ਘਰਾਂ ਚੋਂ ਜਿਹੜੀ ਕਣਕ ਵੰਡੀ ਜਾਣ ਡਈ ਸੀ, ਉਹਦਾ ਵਿਰੋਧ ਕੀਤਾ। ਕਿਉਂ ਕੀਤਾ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ। ਕੋਈ ਨਹੀਂ ਵੰਡ ਸਕਦਾ ਆਪਦੇ ਘਰ 'ਚ ਰੱਖ ਕੇ, ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਕੋਲ। ਇਹ ਕਾਨੂੰਨ ਦੀ ਉਲੰਘਣਾ, ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ। ਉਸ ਬੰਦੇ ਨੇ ਤਾਂ ਇਕੱਲਾ ਇਸ ਗੱਲ ਨੂੰ ਉਜਾਗਰ ਕੀਤਾ, ਉਸ ਸਰਦਾਰ ਲਖਵਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਉਜਾਗਰ ਕੀਤਾ ਕਿ ਭਾਈ ਸਹੀ ਲੋਕਾਂ ਨੂੰ ਕਣਕ ਵੰਡੀ ਜਾਵੇ ਤੇ ਜੇ ਵੰਡਣੀ ਹੈ ਤੇ ਸਾਂਝੀ ਥਾਂ ਤੋਂ ਵੰਡੀ ਜਾਵੇ। ਉਹਨੇ ਕਿਹੜਾ ਕਾਨੂੰਨ ਤੋੜਤਾ ਭਾਈ? ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾਂਹ ਨਹੀਂ ਫੜਦਾ ਤੇ ਫਿਰ ਮੰਤਰੀ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਹੈ। ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ, ਤੁਹਾਡੇ ਕੋਈ ਦਰਦ ਨਹੀਂ। ਰੱਬ ਨਾ ਕਰੇ ਤੁਹਾਡੇ ਕਿਸੇ ਪਰਿਵਾਰ ਦੇ ਜੀ ਨਾਲ ਇਹੋ ਜਿਹੀ ਵਾਪਰੂਗੀ ਤੇ ਤੁਸੀਂ, ਮੈਂ ਕਹਿੰਦਾ, ਸਾਰਾ ਸੂਬੇ ਦੇ ਉਲਟ ਪੁਲਟ ਕਰ ਦਿਓਗੇ, ਲੋਕਾਂ ਦੇ ਘਰਾਂ ਤੱਕ ਫਰੋਲ ਮਾਰਨੇ। ਅੱਜ ਕਿਉਂਕਿ ਤੁਹਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ, ਤਾਂ ਤੁਹਾਡੀ ਇਹ ਕੋਈ ਹਮਦਰਦੀ ਨਹੀਂ ਪਰਿਵਾਰ ਨਾਲ। ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰ ਰਹੇ ਹੋ। ਉਸ ਦਿਨ ਵੀ ਮੈਂ ਅਪੀਲ ਕੀਤੀ ਸੀ ਕਿ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ, ਅਸੀਂ ਤਾਂ ਸੱਚ ਸਾਹਮਣੇ ਚਾਹੁੰਦੇ ਹਾਂ ਔਰ ਕੱਲਾ ਤੇ ਕੱਲਾ ਸਰਦਾਰ ਲਖਵਿੰਦਰ ਸਿੰਘ ਜੀ ਨੂੰ ਚਾਹੁੰਦੇ ਕਿ ਉਹ ਘਰ ਮੁੜ ਆਉਣ। ਇਸ ਲਈ ਮੈਂ ਅੱਜ ਚਾਹੂੰਗਾ ਕਿ ਪਰਿਵਾਰ ਜੋ ਤੁਹਾਡੇ ਅੱਗੇ ਗੱਲ ਰੱਖਣਾ ਚਾਹੁੰਦਾ ਆ, ਉਹਨਾਂ ਦੇ ਜਦੋਂ ਆਪ ਦੇ ਚੰਗੇ ਵੇਲੇ ਖੁਸ਼ ਮਾਹੌਲ 'ਚ ਬਾਹਰ ਕੈਨੇਡਾ ਦੀ ਆ ਫੋਟੋ ਆ, ਉਹਨਾਂ ਦਾ ਮੁੰਡਾ ਜਿਹਦੀ ਮੈਂ Video ਹੁਣੇ ਸ਼ੇਅਰ ਕਰੂੰਗਾ, ਉਹਨੇ ਵਿਚਾਰੇ ਨੇ ਕੈਨੇਡਾ ਤੋਂ Video ਲਾਈਵ ਹੋ ਕੇ ਪਾਈ ਆ, ਉਹ ਵਿਚਾਰਾ ਉੱਥੇ ਰੋਣ ਡਿਆ, ਇਹ ਪਰਿਵਾਰ ਇੱਥੇ ਰੋਣ ਡਿਆ। ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹਨਾਂ ਨੂੰ ਕੀ ਆ ਕੇ ਜਵਾਬ ਦੇਵਾਂ। ਮੈਨੂੰ ਪੁੱਛਦੇ ਆ 24 ਦਿਨ ਹੋ ਗਏ ਜੀ, ਕਲੂਲੈਸ। ਕੋਈ ਸੀਸੀਟੀਵੀ ਸਾਰੇ ਇੱਥੇ, ਇਹ ਤਾਂ ਕਹਿੰਦੇ ਸੀ ਕਿ ਇਹ ਚੱਪੇ ਚੱਪੇ 'ਚ ਸੀਸੀਟੀਵੀ ਲਵਾਈ ਆ। ਭਗਵੰਤ ਮਾਨ ਸਾਹਿਬ ਕਹਿੰਦੇ ਇੱਥੇ ਮੱਖੀ ਨਹੀਂ, ਕੀੜੀ ਨਹੀਂ ਹਿੱਲ ਸਕਦੀ, ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ, ਕੌਣ ਕੀ ਕਰ ਰਿਹਾ। ਤੇ ਭਾਈ ਤੇਰੇ ਨੋਟਿਸ 'ਚ ਆ ਤਾਂ ਫਿਰ ਦੱਸ ਦੇ ਸਰਦਾਰ ਲਖਵਿੰਦਰ ਸਿੰਘ ਜੀ ਕਿੱਥੇ ਨੇ। ਮਤਲਬ ਕਮਾਲ ਹੋ ਗਈ ਯਾਰ, 25 ਦਿਨ ਕੋਈ ਜਵਾਬ ਨਹੀਂ ਜੇ ਸਰਕਾਰ ਦਊਗੀ ਤਾਂ ਫਿਰ ਆਸ ਕੀਹਤੋਂ ਰੱਖੀਏ। ਆ ਉਹਨਾਂ ਦੇ ਬੇਟੇ ਦੀ ਮੈਂ Video ਅੱਜ ਚਲਾ ਸੁਣਾਇਓ ਜੀ, ਜਿਹੜੀ ਉਹਨੇ ਪਾਈ ਹੈ, ਫਿਰ ਬੇਟੀ ਗੱਲ ਕਰੂਗੀ। ਇਹ ਗੁਰਨੂਰ ਹੈ ਨਾ ਜੀ ਮੁੰਡੇ ਦਾ, ਫੁੱਲ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਨੂਰਪ੍ਰੀਤ ਸਿੰਘ ਹੈ। ਮੈਂ ਇਸ ਟਾਈਮ ਕੈਨੇਡਾ ਵਿੱਚ ਹਾਂ। ਮੇਰੇ ਪਾਪਾ ਸਰਦਾਰ ਲਖਵਿੰਦਰ ਸਿੰਘ, ਜਿਹੜੇ ਪਿੰਡ ਹਰਸ਼ਾ ਛੀਨਾ ਸੁਭਾਸ਼ਪੁਰ ਤੋਂ ਲਾਪਤਾ ਹੋਏ ਨੇ 10 ਤਾਰੀਖ ਦੇ, ਤੇ ਅੱਜ 4 ਤਾਰੀਖ ਹੋ ਗਈ ਹੈ ਤੇ ਹਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਪੁਲਿਸ ਕੰਪਲੇਂਟ ਵੀ ਕੀਤੀ ਹੈ, ਪਰ ਉਹਨਾਂ ਵੱਲੋਂ ਵੀ ਸਾਨੂੰ ਹਜੇ ਤੱਕ ਕੁਝ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਸਾਡਾ ਸਾਰਾ ਪਰਿਵਾਰ ਇਸ ਟਾਈਮ ਤੇ ਬਹੁਤ ਪਰੇਸ਼ਾਨ ਹੈ। ਕਿਰਪਾ ਕਰਕੇ ਸਾਨੂੰ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਹੈ, ਸਾਨੂੰ ਦੱਸਿਆ ਜਾਵੇ ਤੇ ਥੱਲੇ ਦਿੱਤੇ ਕੰਟੈਕਟ ਤੇ ਸਾਨੂੰ ਕੰਟੈਕਟ ਕੀਤਾ ਜਾਵੇ।
ਹੁਣ ਇਹ ਬੱਚਾ ਆਪ ਦਾ ਕੰਟੈਕਟ ਨੰਬਰ ਸ਼ੇਅਰ ਕਰ ਰਿਹਾ ਕਿ ਭਾਈ ਜੇ ਕੁਛ ਨਹੀਂ ਕਰਨਾ ਸਾਨੂੰ ਇਨਫੋਰਮ ਕਰ ਦਿਓ, ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਹਾਂ। ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ। ਇਹ ਹਾਲਾਤ ਪੈਦਾ ਕਿਉਂ ਹੋ ਰਹੇ ਆ? ਕੀ ਮੰਤਰੀ ਸਾਹਿਬ ਨੂੰ ਕੋਈ ਹਮਦਰਦੀ ਨਹੀਂ, ਕੋਈ ਜ਼ਿੰਮੇਵਾਰੀ ਨਹੀਂ, ਕੋਈ ਜਵਾਬਦੇਹੀ ਨਹੀਂ? ਮੁੱਖ ਮੰਤਰੀ ਸਾਹਿਬ ਦੀ ਕੋਈ ਤੁਸੀਂ ਗਾਲਾਂ ਕੱਢੀ ਜਾਓਗੇ ਵਿਰੋਧੀਆਂ ਨੂੰ, ਮਗਰ ਭਾਈ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਨੂੰ ਤੇ ਜਾਨ ਮਾਲ ਦੀ ਹਿਫਾਜ਼ਤ ਕਰ ਲਿਓ। ਸੋ ਮੈਂ ਚਾਹੂੰਗਾ ਉਹਨਾਂ ਦੇ ਬੇਟੀ ਕੁਝ ਕਹਿਣਾ ਚਾਹੁੰਦੇ ਆ, ਉਹਨਾਂ ਦੀ ਗੱਲ ਤੁਸੀਂ ਜ਼ਰੂਰ।
ਪੁਲਿਸ ਨੇ ਸਰ ਹੁਣ ਤੱਕ ਕਿਹਾ ਕੀ ਇਹਨਾਂ ਨੂੰ, ਪਰਿਵਾਰ ਨੂੰ?
ਇਹ ਚਲੋ ਪਰਿਵਾਰ ਹੀ ਦੱਸੂ ਜੀ, ਕਿਉਂਕਿ ਮੈਂ ਕੋਈ ਗੱਲ ਕਰੂੰਗਾ ਤੇ ਕਹਿਣਗੇ ਜੀ ਸਿਆਸਤ ਕਰਦੇ ਆ। ਆਪਾਂ ਤਾਂ ਸਿਆਸਤ ਕਰਦੇ ਨਹੀਂ, ਤਾਂ ਚਾਹੁੰਦੇ ਬੰਦਾ ਲੱਭ ਦਿਓ ਜੀ ਸਾਡਾ, ਜਾਂ ਪਰਿਵਾਰ ਨੂੰ ਤਾਂ ਦੱਸ ਦਿਓ ਬੰਦਾ ਹੈ ਕਿੱਥੇ ਨਹੀਂ ਹੈ, ਕੀ ਹਾਲਾਤ ਨੇ। ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਦੱਸਣੀ। ਹੁਣ ਇਹ ਕਿਹਦੇ ਕੋਲ ਜਾਣ? ਜਾਂ ਤੁਹਾਡੇ ਕੋਲ ਆ ਸਕਦੇ ਆ, ਜਾਂ ਪ੍ਰਸ਼ਾਸਨ ਕੋਲ ਜਾ ਸਕਦੇ ਆ, ਜਾਂ ਹਾਈ ਕੋਰਟ ਜਾ ਸਕਦੇ ਆ। ਪਹਿਲਾਂ ਪੁਲਿਸ ਕੋਲ ਗਏ, ਸਰਕਾਰ ਨੂੰ ਅਪੀਲ ਕਰਾਈ, ਜ਼ੀਰੋ ਰਿਜ਼ਲਟ। ਤੁਹਾਡੇ ਕੋਲ ਆਏ, ਤੁਸੀਂ ਗੱਲ ਨੂੰ ਹਾਈਲਾਈਟ ਕੀਤਾ, ਮਗਰ ਹਾਲੇ ਵੀ ਰਿਜ਼ਲਟ ਕੋਈ ਨਹੀਂ। ਅੱਜ ਤੁਹਾਡੇ ਕੋਲ ਆਏ ਆ ਤੇ ਬੜੀ ਛੇਤੀ ਹਾਈ ਕੋਰਟ ਜਾਵਾਂਗੇ, ਕਿਉਂਕਿ ਫਿਰ ਹਾਈ ਕੋਰਟ ਬੰਦਾ ਉਦੋਂ ਜਾਂਦਾ ਜਦੋਂ ਉਹਨੂੰ ਸਰਕਾਰ ਕੋਲੋਂ ਆਸ ਹੀ ਕੋਈ ਨਾ ਹੋਵੇ।
ਤੁਸੀਂ ਦੱਸੋ ਜੀ। ਪਵਨ ਬੇਟੀ ਹੈ ਜੀ, ਇਹ ਦੱਸਣਾ ਚਾਹੁਣਗੇ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨਦੀਪ ਕੌਰ ਹੈ। ਮੇਰੇ ਪਿਤਾ ਜੀ ਲਖਵਿੰਦਰ ਸਿੰਘ 10 ਤਰੀਕ ਦੇ ਗਏ, ਅਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਚੱਲ ਸਕਿਆ। ਪੁਲਿਸ ਨੂੰ ਵੀ ਅਸੀਂ ਜਾਂਦੇ ਹਾਂ, ਫਿਲਹਾਲ ਅਜੇ ਕੁਛ ਵੀ ਕਲੂ ਕਹਿੰਦੇ ਸਾਨੂੰ ਮਿਲ ਹੀ ਨਹੀਂ ਰਿਹਾ। ਮਤਲਬ ਸਾਨੂੰ ਕੁਛ ਤਾਂ ਪਤਾ ਚੱਲੇ ਵੀ ਉਹ ਕਿੱਥੇ ਆ, ਕਿਵੇਂ ਆ। ਮਤਲਬ ਮੋਟਰਸਾਈਕਲ ਵੀ ਅਜੇ ਤੱਕ ਨਹੀਂ ਕੁਛ ਮਿਲਿਆ। ਮਤਲਬ ਕੁਛ ਵੀ ਸਾਨੂੰ ਅਜੇ ਤੱਕ ਕਹਿ ਹੀ ਨਹੀਂ ਰਹੇ। ਉਹ ਕਹਿੰਦੇ ਸਾਨੂੰ ਕੁਛ ਪਤਾ ਹੀ ਨਹੀਂ ਲੱਗ ਰਿਹਾ, ਅਸੀਂ ਕਿੱਥੋਂ ਦੱਸੀਏ। ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰ ਸਕਦੇ ਹਾਂ ਵੀ ਸਾਨੂੰ ਅਜੇ ਤੱਕ ਕੁਛ ਤਾਂ ਸਾਨੂੰ ਹੈਲਪ ਕੀਤੀ ਜਾਵੇ ਵੀ ਤਾਂ ਕਿ ਸਾਨੂੰ ਪਤਾ ਲੱਗ ਜੇ ਉਹ ਕਿੱਥੇ ਆ, ਘਰ ਆ ਜਾਣ। ਸਾਨੂੰ ਬਸ ਬੇਨਤੀ ਕਰ ਸਕਦੇ ਹਾਂ ਅਸੀਂ ਤੇ ਹੋਰ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ ਹੁਣ। ਇਹ ਵੀ ਅੱਗੇ ਅਸੀਂ SP sir ਨੂੰ ਵੀ ਮਿਲੇ ਹਾਂ, ਫਿਰ ਅਸੀਂ SHO ਸਾਹਿਬ ਕੋਲ ਗਏ ਹਾਂ ਅਤੇ ਸਾਰੇ ਇੱਕੋ ਜਵਾਬ ਦੇ ਰਹੇ ਆ ਵੀ ਅਸੀਂ ਕਲੂਲੈਸ ਆ।
ਤੁਹਾਡੀ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਹੈ, ਜੇਕਰ ਉਹ ਇਸ ਖਬਰ ਨੂੰ ਦੇਖਦੇ ਹੋਣ ਡਾਇਰੈਕਟ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਨੇ ਚਿਰ ਦੇ ਤੜਫ ਰਹੇ ਹਾਂ। ਫੈਮਿਲੀ ਸਾਡੀ ਬਾਹਰ, ਮੇਰੇ ਭੈਣ ਭਰਾ ਉਹ ਰੋ ਰਹੇ ਆ, ਮੇਰੇ ਮਾਤਾ ਜੀ, ਮੇਰੇ ਦਾਦੀ ਜੀ ਆ। ਮਤਲਬ ਸਾਨੂੰ ਕੁਛ ਪਤਾ ਹੀ ਨਹੀਂ ਚੱਲ ਰਿਹਾ। ਸਾਨੂੰ ਕੋਈ ਤਾਂ ਹੈਲਪ ਕਰਨ, ਸਾਨੂੰ ਕੁਛ ਹੀ ਦੱਸਣ ਵੀ ਉਹ ਕਿੱਥੇ ਗਏ, ਕਿਵੇਂ ਗਏ, ਸਾਨੂੰ ਕੁਛ ਤਾਂ ਪਤਾ ਚੱਲੇ।
ਜਿਸ ਤਰ੍ਹਾਂ ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਹੜੇ ਮੰਤਰੀ ਨੇ ਉਹ 10 ਕਿਲੋਮੀਟਰ ਦੀ ਦੂਰੀ ਤੇ ਰਹਿੰਦੇ, ਕੋਈ ਉਹਨਾਂ ਦੇ ਨਾਲ ਸੰਪਰਕ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੋਵੇ?
ਹਾਂਜੀ। ਅਜੇ ਕੋਈ ਵੀ ਕੋਈ ਕਿਸੇ ਨੇ ਕੰਟੈਕਟ ਵੀ ਨਹੀਂ ਕੀਤਾ, ਨਾ ਕੋਈ ਸਾਡੇ ਕੋਲ ਹੀ ਆਇਆ।
ਤੁਸੀਂ ਕਿਸੇ ਨੂੰ ਸੰਪਰਕ ਕੀਤਾ ਜੀ?
ਸਾਡੇ ਕੋਲ ਕੰਟੈਕਟ ਨੰਬਰ ਵੀ ਨਹੀਂ ਹੈਗੇ, ਅਸੀਂ ਕਿਹਨੂੰ ਸੰਪਰਕ ਕਰ ਸਕਦੇ ਹਾਂ?
ਇੰਨੀਆਂ ਖਬਰਾਂ ਲੱਗੀਆਂ, ਕਿਸੇ ਨੇ ਤੁਹਾਡੇ ਤੱਕ ਆ ਕੇ
ਇਹਨਾਂ ਨੇ
ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਅਜੇ ਤੱਕ।
ਸੰਪਰਕ ਨਹੀਂ ਕੀਤਾ?
ਦੇਖੋ, ਬਾਰ-ਬਾਰ ਫੈਮਿਲੀ ਆ ਨੰਬਰ ਵੀ ਸ਼ੇਅਰ ਕਰ ਰਹੀ ਆ ਜੀ, ਕਿਉਂਕਿ ਇਹ ਹਾਲਾਤ ਪੈਦਾ ਤਾਂ ਹੋਏ ਆ ਕਿ ਤੁਸੀਂ ਸਾਨੂੰ ਹੀ ਫੋਨ ਕਰ ਦਿਓ। ਔਰ ਮੈਂ ਪ੍ਰੈਸ ਨੂੰ ਚਾਹੂੰਗਾ ਕਿ ਉਹ ਬੱਚੇ ਨੇ ਵੀ ਨੰਬਰ ਸ਼ੇਅਰ ਕੀਤਾ, ਤੁਸੀਂ ਵੀ ਕਰੋ, ਸੋ that ਕਿਸੇ ਨੂੰ ਵੀ ਸਰਦਾਰ ਲਖਵਿੰਦਰ ਸਿੰਘ ਜੀ, ਇਹਨਾਂ ਦੀ ਆਹ ਸਰਦਾਰ ਸਾਹਿਬ ਦੀ ਫੋਟੋ ਆ, ਉਹ ਵੀ ਲੱਗੀ ਆ, ਕੋਈ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਦਾ ਤੇ ਜ਼ਰੂਰ ਇਨਫੋਰਮ ਕਰੋ ਪਰਿਵਾਰ ਨੂੰ। ਮਗਰ ਇਹ ਹਾਲਾਤ ਤਾਂ ਪੈਦਾ ਹੋਏ ਆ ਜਦੋਂ ਸਰਕਾਰ ਤੋਂ ਵਿਸ਼ਵਾਸ ਹੀ ਉੱਠ ਗਿਆ। ਮੈਂ ਤਾਂ ਚਾਹੂੰਗਾ ਜੀ ਮਾਤਾ ਜੀ ਨੂੰ ਲਿਆਓ, ਉਹ ਵੀ ਆਪਦੇ ਵੱਲੋਂ ਅਪੀਲ ਪਾਉਣ ਇੱਕ ਵਾਰੀ ਇੱਥੇ,
ਉਹਨਾਂ ਨੇ ਮੈਂ ਬੁਲਾ ਲਿਆਨੀ ਇੱਕ ਮਿੰਟ।
ਆਪ ਦੀ ਅਪੀਲ ਪਾ ਦੇਣ ਜੀ। ਤੁਸੀਂ ਵੀ ਜ਼ਰੂਰ ਕਰੋ ਗੱਲ। ਅੱਜ ਸਨ ਇਨ ਲਾਅ ਨੇ ਜੀ ਆਪਣੇ,
ਮੈਂ।
ਤੁਸੀਂ ਚਲੋ ਨਾਲ ਬਹਿ ਜਾਣ ਸਰ, ਮਾਤਾ ਜੀ ਨੂੰ ਵੀ ਬਿਠਾਓ।
ਕੋਈ ਨਹੀਂ।
ਇੱਕ ਨਾ ਕੁਰਸੀ ਲਾ ਕੇ ਰੱਖਿਓ ਮਾਤਾ ਜੀ ਨੂੰ 2 ਮਿੰਟ, ਉਹਨਾਂ ਦੀ ਅਪੀਲ ਜ਼ਰੂਰ ਸੁਣੋ।
ਸਰਦਾਰ ਲਖਵਿੰਦਰ ਸਿੰਘ ਮੇਰੇ ਫਾਦਰ ਇਨ ਲਾਅ ਨੇ ਜੀ, ਤੇ ਜਿੱਦਾਂ ਤੁਹਾਨੂੰ ਪਤਾ ਉਹ 10 ਤਰੀਕ ਤੋਂ ਨਹੀਂ ਮਿਲ ਰਹੇ ਤੇ ਅਸੀਂ ਪੁਲਿਸ ਵੱਲੋਂ ਵੀ 1% ਵੀ ਸਾਨੂੰ ਉਹਦੇ ਵੱਲੋਂ ਕੁਛ ਨਹੀਂ ਦੱਸਿਆ ਗਿਆ। ਅਸੀਂ ਚਾਹੁੰਦੇ ਹਾਂ ਵੀ ਸਾਡਾ ਕੇਸ CBI ਕੋਲ ਜਾਵੇ ਤੇ ਅਸੀਂ ਹਾਈ ਕੋਰਟ ਵੀ ਹੁਣ ਜਾ ਰਹੇ ਹਾਂ। ਜੇ ਕੁਛ ਪੁਲਿਸ ਨੇ ਕੀਤਾ ਹੁੰਦਾ, ਸਾਨੂੰ ਹੁਣ ਤੱਕ ਜ਼ਰੂਰ ਦੱਸਦੇ ਉਹ ਕੁਛ ਨਾ ਕੁਛ, ਪਰ 24 ਦਿਨ ਹੋ ਗਏ ਆ, ਉਹਨਾਂ ਨੇ ਸਾਨੂੰ 0.001% ਵੀ ਨਹੀਂ ਦੱਸਿਆ ਵੀ ਉਹ ਕਿੱਥੇ ਜਾਂ ਕਿੱਧਰ ਨੂੰ ਗਏ ਨੇ, ਜਾਂ ਸਾਨੂੰ ਬਾਈਕ ਬਾਰੇ ਵੀ ਨਹੀਂ ਕੁਛ ਦੱਸਿਆ ਉਹਨਾਂ ਨੇ। ਇੱਕ ਸਾਡੀ ਚੀਜ਼ ਹੋਰ ਜੀ, ਜਿਹੜੇ ਬੰਦਿਆਂ ਨਾਲ ਉਹਨਾਂ ਦੀ ਝੜਪ ਵੀ ਹੋਈ ਸੀ ਵੋਟਾਂ ਵਾਲੇ ਦਿਨ ਤੇ ਵੋਟਾਂ ਤੋਂ 2-3 ਦਿਨ ਪਹਿਲਾਂ, ਉਹ ਰੂਲਿੰਗ ਪਾਰਟੀ ਦੇ ਬੰਦੇ ਨੇ ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਬੰਦਿਆਂ ਦੀ ਜਿਹੜੀ CDR ਆ ਫੋਨ ਦੀ, ਉਹ ਵੀ ਕਢਾਈ ਜਾਵੇ ਵੀ ਉਹ 10 ਤਰੀਕ ਤੋਂ ਬਾਅਦ ਆ ਜਾਂ 10 ਤਰੀਕ ਤੋਂ 1-2 ਦਿਨ ਪਹਿਲਾਂ ਉਹ ਕਿੱਥੇ ਸੀਗੇ ਤੇ ਹੁਣ ਤੱਕ ਉਹਨਾਂ ਦਾ ਕਿੱਥੇ ਕਿੱਥੇ ਕਿਹੜੇ ਟਾਵਰ ਨਾਲ ਕੰਟੈਕਟ ਹੁੰਦਾ ਆ। ਤੇ ਜਦੋਂ ਅਸੀਂ ਪੁਲਿਸ ਕੋਲ ਵੀ ਜਾਂਦੇ ਆ, ਉਹ ਸਾਨੂੰ ਕਹਿੰਦੇ ਆ ਵੀ ਅਸੀਂ ਦੇਖਿਆ ਹੋਇਆ ਆ, ਅਸੀਂ ਕੀਤਾ ਹੋਇਆ ਆ, ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ। ਪਰ ਇਹ ਇੱਕ ਨਾ ਯਕੀਨ ਕਰਨ ਵਾਲੀ ਗੱਲ ਹੀ ਆ ਜੀ, ਇੱਦਾਂ ਹੋ ਨਹੀਂ ਸਕਦਾ ਵੀ ਇੱਕ ਬੰਦਾ ਮੋਟਰਸਾਈਕਲ ਤੇ ਗਿਆ ਹੋਵੇ ਤੇ ਕਿਸੇ ਮਤਲਬ ਬੰਦੇ ਦੇ ਕੰਟੈਕਟ 'ਚ ਉਹ ਜ਼ਰੂਰ ਆਇਆ ਹੁੰਦਾ ਆ, ਵੀ ਕਿਸੇ ਨੇ ਦੇਖਿਆ ਹੁੰਦਾ ਜਾਂ ਕਿਸੇ ਨੇ ਆਵਾਜ਼ ਮਾਰੀ। ਤੇ ਸਾਨੂੰ ਪੁਲਿਸ ਕਹਿ ਰਹੀ ਆ ਵੀ ਸਾਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ। ਤੇ ਇੱਕ ਅਸੀਂ FIR ਤੋਂ ਵੀ ਬਿਲਕੁਲ ਸੰਤੁਸ਼ਟ ਨਹੀਂ ਹੈਗੇ। ਜਿਹੜੀ ਇਹਨਾਂ ਨੇ FIR ਦਰਜ ਕੀਤੀ ਆ, ਉਹ ਸੈਕਸ਼ਨ 346 ਤਹਿਤ ਕੀਤੀ ਆ, ਉਹ ਈਜ਼ੀਲੀ ਬੇਲੇਬਲ ਆ। ਅਸੀਂ ਚਾਹੁੰਦੇ ਆ ਵੀ ਸੈਕਸ਼ਨ 363 ਤੇ 64 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ, ਜਿਹੜਾ ਕਿ ਸਾਨੂੰ ਲੱਗਦਾ ਵੀ ਉਹ ਸਹੀ ਆ, ਵੀ ਉਹ ਨਾਨ ਬੇਲੇਬਲ ਜਾਂ ਐਡੀ ਛੇਤੀ ਬੇਲ ਨਹੀਂ ਹੁੰਦੀ ਉਸ ਮਾਮਲੇ 'ਚ। ਸਾਨੂੰ ਤਾਂ ਕਰਕੇ ਥੋੜ੍ਹਾ ਜਿਹਾ ਪੁਲਿਸ ਤੋਂ ਯਕੀਨ ਉੱਠਦਾ ਜਾ ਰਿਹਾ ਵੀ ਉਹਨਾਂ ਨੇ ਇੰਨੀ ਹੌਲੀ FIR ਦਰਜ ਕੀਤੀ ਆ, ਵੀ ਸੈਕਸ਼ਨ ਵੀ ਬਹੁਤ ਲੋ ਲੈਵਲ ਦਾ, ਤੇ ਸਾਨੂੰ ਜਿੱਦਾਂ ਦੱਸ ਵੀ ਨਹੀਂ ਰਿਹਾ ਉਹ, ਤੇ ਇਸ ਲਈ ਸਾਡਾ ਉਹਨਾਂ ਤੋਂ ਜੀ ਪੂਰਾ ਯਕੀਨ ਉੱਠਿਆ ਹੋਇਆ ਹੁਣ।
ਜਿਹੜੇ ਰੂਲਿੰਗ ਪਾਰਟੀ ਦੇ ਬੰਦੇ ਤੁਸੀਂ ਕਹਿ ਰਹੇ ਹੋ, ਪਰਿਵਾਰ ਉਹਨਾਂ ਨੂੰ ਜਾਣਦਾ, ਆਇਡੈਂਟੀਫਾਈ ਕਰਦੇ ਹੋ ਤੁਸੀਂ?
ਹਾਂਜੀ, ਇਹ ਅਸੀਂ ਨਾਮ ਤਹਿਤ ਜਾਣਦੇ ਹਾਂ ਜੀ, ਬਾਏ ਉੱਦਾਂ ਪੂਰਾ ਸਾਡੇ ਨਾਲ ਸਾਡਾ ਉਹਨਾਂ ਨਾਲ ਇੱਦਾਂ ਕੁਛ ਨਹੀਂ ਹੈਗਾ ਜੀ।
ਤੁਸੀਂ ਚਾਹੁੰਦੇ ਕਿ FIR ਜਿਹੜੀ ਉਹਨਾਂ ਦੇ ਵੀ ਨਾਮ ਉਹਦੇ 'ਚ ਦਰਜ?
ਹਾਂਜੀ, ਉਹਨਾਂ ਦਾ ਜ਼ਰੂਰ ਚੈੱਕ ਕੀਤਾ ਜਾਵੇ ਵੀ ਉਹ ਹੈ ਕਿੱਥੇ ਸੀਗੇ, ਜਾਂ ਵਿੱਚ ਉਹ ਉਹਨਾਂ ਦਾ ਕੋਈ ਲਿੰਕ ਬਣਦਾ ਆ ਉਸ ਤਰੀਕ ਤੋਂ ਬਾਅਦ ਆ ਕਿਸੇ ਹਿਸਾਬ ਦੇ ਨਾਲ ਜਾਂ ਨਹੀਂ ਬਣਦਾ।
ਨੈਕਸਟ ਸਟੈਪ ਕੀ ਹੈ ਸਰ ਤੁਹਾਡਾ?
ਨੈਕਸਟ ਸਟੈਪ।
ਤੁਸੀਂ ਨਾ ਆਹ ਗੱਲ ਤੁਸੀਂ ਬੜੇ ਧਿਆਨ ਨਾਲ ਆ ਪਰਿਵਾਰ ਦੀ ਗੱਲ ਤੇ ਤਵੱਜੋ ਦਿਓ ਕੀ ਕਹਿ ਰਹੇ ਆ। ਮੋਟਰਸਾਈਕਲ ਤੇ ਬੰਦਾ ਜਾਂਦਾ, ਤੁਸੀਂ ਵੇਖੋ ਆ ਮੇਨ ਸੜਕ ਆ, ਸੜਕ ਤੋਂ ਬਾਹਰ ਨਿਕਲ ਕੇ ਮੇਨ ਸੜਕ ਆ ਜੀ, ਨਾ ਮੋਟਰਸਾਈਕਲ ਲੱਭ ਰਿਹਾ ਨਾ ਬੰਦਾ ਲੱਭ ਰਿਹਾ, ਮਜ਼ਾਕ ਹੈ ਯਾਰ ਕੋਈ। ਫਿਰ ਦੂਜੀ ਗੱਲ, FI 25 ਦਿਨ ਹੋ ਗਏ ਬੰਦਾ ਲੱਭ ਨਾ ਰਿਹਾ ਹੋਵੇ ਤੇ ਤੁਸੀਂ ਕਮਜ਼ੋਰ ਜੀ FIR ਦਰਜ ਕਰੋਗੇ?
ਮਤਲਬ ਇਹ ਤੋਂ ਸੀਰੀਅਸ ਗੱਲ ਕੀ ਆ? ਔਰ ਫਿਰ ਜੇ ਕਮਜ਼ੋਰ FIR ਦਰਜ ਹੋ ਰਹੀ ਹੈ, ਉਹਦੇ ਪਿੱਛੇ ਕਾਰਨ ਕੀ ਆ? ਕਿਉਂਕਿ ਉਹ ਰੂਲਿੰਗ ਪਾਰਟੀ ਦੇ ਬੰਦੇ ਆ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਕੀਤਾ ਜਾ ਰਿਹਾ। ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਉਹ ਬੰਦੇ ਇਨਵੋਲਵਡ ਹੈ ਕਿ ਨਹੀਂ ਹੈ, ਇਹ ਗੱਲ ਹੈ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ। ਮਗਰ ਇਹ ਇਨਸੀਡੈਂਟ ਵਾਪਰੇ ਸੀ। ਤੁਹਾਡੇ ਨਾਲ ਉਹ ਟਰੱਕ ਜਿਹੜਾ ਕਣਕ ਵੰਡਣ ਤੋਂ ਵੀ ਸ਼ੇਅਰ ਕੀਤੀ ਸੀ, ਮੈਂ ਫੇਰ ਕਰ ਦੂੰ। ਔਰ ਜਿਹੜਾ 1 ਤਰੀਕ ਨੂੰ ਵੋਟਾਂ ਵਾਲੇ ਦਿਨ ਬਹਿਸ ਬਸਈਆ ਹੋਇਆ, ਉਹਨਾਂ ਨਾਲ ਬਾਈ ਨੇਮ, ਹੁਣ ਉਹ ਹੈ ਧਾਲੀਵਾਲ ਸਾਹਿਬ ਦੀਆਂ ਸੱਜੀਆਂ ਤੇ ਖੱਬੀਆਂ ਬਾਵਾਂ। ਹੁਣ ਉਹ ਇਨਵੋਲਵਡ ਹੈ ਕਿ ਨਹੀਂ ਹੈ, ਇਹ ਪੁਲਿਸ ਦਾ ਕੰਮ ਹੈ। ਮਗਰ ਫਿਰ ਤੁਸੀਂ FIR ਕਿਉਂ ਨਹੀਂ ਦਰਜ ਕਰਦੇ ਜਦ 25 ਦਿਨ ਹੋ ਗਏ, ਬੰਦਾ ਲੱਭ ਨਹੀਂ ਰਿਹਾ? ਤੁਸੀਂ